पछताएगा सरदार तू एक दिन। बहुत गुस्सा है मुझे।
ਭਾਈ, ਮੈਂ ਵੀ ਅੰਨ੍ਹਾ ਹੋ ਗਿਆ ਸੀ ਯਾਰ। ਜੈਲੀ ਮੇਰੇ ਨਾਲ ਦੇਖੀ 30 ਸਾਲ ਲਾ ਗਿਆ। ਉਹਨੂੰ ਮੈਂ ਪ੍ਰਵਾਸੀ ਦੇ ਮਗਰ ਲੱਗ ਕੇ ਬਾਹਰੇ ਕੱਢਤਾ। ਮਹਾ ਲਾਲਚ 'ਚ, ਮਹਾ ਉਹ ਲੱਖ ਲੈਂਦਾ ਗਾ, ਇਹ 50,000 ਚ ਆ। ਪਰ ਬਾਈ, ਇਹ ਆਪਣੇ ਨਹੀਂ ਬਣ ਸਕਦੇ।
ਬਾਈ, ਇਹ ਨਹੀਂ ਬਣ ਸਕਦੇ, ਸਹੀ ਗੱਲ।
ਬਾਈ, ਪੰਜਾਬੀ ਬੰਦਾ ਪੰਜਾਬੀ ਹੁੰਦਾ ਯਾਰ।
ਪੰਜਾਬੀ ਤਾਂ ਬਾਈ ਪੰਜਾਬੀ ਹੁੰਦਾ, ਇਹ ਤਾਂ ਆਪਾਂ ਪਹਿਲਾਂ ਦੇਖਣਾ ਸੀ ਬਾਈ। ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ ਦੇਖ, ਹੁਣ ਤਾਂ ਉਹ ਬਦਲਿਆ ਨਹੀਂ ਜਾ ਸਕਦਾ।
ਇਹ ਬਈਏ ਬਾਈ ਕਿਸੇ ਦੇ ਮਿੱਤ ਨਹੀਂ ਹੈਗੇ।
ਨਾ, ਨਾ ਬਾਈ, ਨਾ, ਨਾ।
ओ सरदार, ओ सरदार जी।
ਓਏ ਹਾਂ ਰਾਜੂ।
कहाँ हो? ऐसा करो सरदार, मुझे काम बताओ, क्या करना है अभी?
ਬੜਾ ਤੇਜ਼ ਆ ਯਾਰ ਤੂੰ ਤਾਂ, ਮੈਂ ਤਾਂ ਇਹਦੀ ਮੈਂ ਪਵੇਂ।
मैंने तुम्हें बोला था ना, पैता नहीं हम, जब पै जाएगा ना तो ठंडा पड़ जाएगा, फिर काम नहीं होता।
ਐਂ ਕਰ, ਉਹ ਪਸ਼ੂਆਂ ਨੂੰ ਪਾਣੀ ਜਿਹਾ ਪਿਆ ਕੇ ਕੱਖ ਪਾ ਦੇ ਫਿਰ।
वो तो 1 मिनट का काम है, अभी पा देता हूँ।
ਪਾਇਆ, ਫਿਰ ਉਦੋਂ ਬਾਅਦ ਖੇਤ ਚੱਲਾਂਗੇ ਆਪਾਂ।
कोई बात नहीं सरदार।
ਪਾ ਦੇ, ਪਾ ਦੇ, ਨਹੀਂ ਤਾਂ ਮੈਂ ਬੈਠਾ ਇੱਥੇ ਹੀ ਬਹਿ ਜਾਨਾ ਮੈਂ ਵੀ।
ओ सरदार जी, सो गया क्या? ओ सरदार।
ਹਾਂ ਰਾਜੂ।
ਕੱਖ तो मैंने पा दिए पशुओं को, अब खेत चलें?
ਬੜਾ ਤੇਜ਼ ਆ ਯਾਰ ਤੂੰ ਤਾਂ, ਹੁਣ ਤਾਂ ਗਿਆ ਸੀ।
मैंने आपको बताया तो था, सभी पशुओं को ਕੱਖ डाल दिए मैंने। मैं तो बहुत तेज हूँ। चलो खेत चलें।
ਦਮ ਲੈ ਲੈ 10 ਮਿੰਟ।
वो अगर दम लूंगा तो ठंडा पड़ जाएगा शरीर, किसी काम का नहीं रहना।
ਚੱਲੀਏ ਖੇਤ?
चलो चलें।
ਚੱਲ ਫਿਰ।
तुम वहां पे पै जाना, मैं काम करूंगा खेत में।
ਐਂ ਕਰ, ਵਗ ਚੱਲ।
आ जाओ।
ਸਾਲ ਹੋ ਗਿਆ ਰਾਜੂ ਨੂੰ ਆਏ ਨੂੰ ਆਪਣੇ ਕੋਲੇ, ਪੂਰਾ ਨਜ਼ਾਰਾ ਲਿਆਂਦਾ ਪਿਆ ਪਤੰਦਰ ਨੇ। ਨਾਲੇ ਇਹੀ ਜਿਹੀ ਫਸਲ ਨਹੀਂ ਕਦੇ ਹੋਈ ਤੇ ਇੰਨੇ ਸਾਲ ਹੋ ਗਏ ਦੀ ਖੇਤੀ ਕਰਦਿਆਂ ਨੂੰ। ਨਾਲੇ ਪਸ਼ੂਆਂ ਪਸ਼ੂਆਂ ਦਾ ਚਿੱਬ ਕੱਢੀ ਰੱਖਦਾ। ਲੋਕ ਪਤਾ ਨਹੀਂ ਕਿਉਂ ਇਹਨਾਂ ਨੂੰ ਮਾੜਾ ਕਹਿੰਦੇ ਨੇ। ਆਪਾਂ ਤੋਂ ਤਾਂ ਪੈਸੇ ਵੀ ਅੱਧੇ ਲੈਂਦਾ, ਆਪਣੇ ਪਿੰਡ ਵਾਲੇ ਲੈਂਦੇ ਨੇ ਲੱਖ, 1.25 ਲੱਖ, 1.5 ਲੱਖ, ਇਹ 50,000 ਨਹੀਂ ਸਾਰੀ ਜਾਂਦਾ ਗਾ। ਐਵੇਂ ਮਾੜਾ ਕਹਿੰਦੇ ਨੇ ਲੋਕ ਇਹਨਾਂ ਨੂੰ। ਮਸ਼ੀਨ ਹੀ ਆ ਪਤੰਦਰ, ਥੱਕਦਾ ਥੁੱਕਦਾ ਤਾਂ ਜਮੀ ਨਹੀਂ। ਜੇ ਕਹਦੇ ਦਮ ਲੈ ਲਾ ਰਾਜੂ 10 ਮਿੰਟ, ਨਹੀਂ ਸਰਦਾਰ ਜੀ, ਕੰਮ ਕਰੇਗਾ ਕੰਮ। ਕੰਮ ਹੀ ਕੰਮ ਗਣੀ ਨੇਗਾ ਇਹਨਾਂ ਦੀ। ਉਹ ਪਿੰਡ ਤੂੰ ਕੀ ਕਰੇਗਾ?
ओ सरदार, मैंने बच्चों की याद आ रही है, बच्चों से मिलना है।
ਉਹ ਫੋਨ ਤੇ ਤਾਂ ਗੱਲ ਹੋ ਜਾਂਦੀ ਹੈ ਰਾਜੂ ਤੇਰੀ।
सरदार, 10 दिन की तो बात है, मैं वापस आ जाऊंगा ना।
ਉਹ ਤੂੰ ਐਂ ਕਰ, ਪਿੰਡ ਨਾ ਜਾ, ਤੈਨੂੰ ਮੈਂ ਗੱਲ ਦੱਸਦਾ ਇੱਕ। ਜੇ ਪੈਸਿਆਂ ਪੂਸਿਆਂ ਦੀ ਲੋੜ ਆ, ਆਪਾਂ ਉਰੋਂ ਹੀ ਪਾ ਦਿੰਦੇ ਆ ਉਹਨਾਂ ਨੂੰ।
वो नहीं सरदार, पैसे की तो ਲੋੜ नहीं उनको, पैसे तो मैंने डाल दिए थे, मैंने तो जाना है।
ਰਾਜੂ, ਗੱਲ ਇੱਕ ਸੁਣ ਲੈ ਮੇਰੀ, ਜੇ ਤੂੰ ਪਿੰਡ ਵਗ ਗਿਆ ਫਿਰ ਮੈਨੂੰ ਬੰਦਾ ਹੋਰ ਰੱਖਣਾ ਪਊ, ਫਿਰ ਤੇਰਾ ਪੱਤਾ ਕੱਟਿਆ ਜਾਊ ਇੱਥੋਂ।
ओ सरदार, मैं वापस आ जाऊंगा, 10 दिन की तो बात है।
10 ਦਿਨ ਕੰਮ ਕੌਣ ਕਰੂ ਫਿਰ? 10 ਦਿਨਾਂ ਖਾਤਰ ਮੈਨੂੰ ਬੰਦਾ ਰੱਖਣਾ ਪਊ, ਫਿਰ ਮੈਂ ਤੈਨੂੰ ਨਹੀਂ ਰੱਖ ਸਕਦਾ।
ओ सरदार, ऐसी बात क्यों?
ਕੰਮ ਕਰ ਜਾ ਕੇ ਰਾਮੂ ਯਾਰ ਰਾਜੂ।
सरदार, मुझे जाने दो ना।
ਤੈਨੂੰ ਕਹੀ ਤਾਂ ਨਾ, ਜੇ ਪੈਸੇ ਲੋੜ ਆਪਾਂ ਪਾ ਦਿੰਦੇ ਆ।
बच्चे हैं, आप भी बच्चों के साथ रहते हैं, मुझे भी याद आती है ना, एक साल हो गया।
ਨਾ ਯਾਰ, ਕੰਮ ਕਰ ਲੈ, ਜਾਣਾ ਜੂਣਾ ਨਹੀਂ, ਪੈਸੇ ਪਾਉਣੇ ਦੇ ਆਪਾਂ ਉਹ ਪਾ ਦਿੰਦੇ ਆ।
चलो सरदार, कोई बात नहीं। गलती सरदार ने भी कैसे सरदार।
ਉਹ ਤੂੰ ਪਿੰਡ ਵਗ ਗਿਆ, ਕੰਮ ਕੌਣ ਕਰੂ ਇੱਥੇ? ਮੈਂ ਤਾਂ ਪਹਿਲਾਂ ਹੀ ਬਥੇਰਾ ਔਖਾ ਸੀ, ਨਾਲੇ ਉਹ ਕੱਢਤਾ ਜੈਲੀ ਤੇਰੇ ਮਗਰ ਲੱਗ ਕੇ।
कैसे सरदार के पास मुझे फंसा दिया जानकी ने। मुझे गांव ही नहीं जाना, एक साल हो गया मैं बच्चों से नहीं मिला। आप अपने बच्चों के साथ ही रहते हैं ना, आप हमारी बेइज्जती कर दी, इतना काम किया मैंने, इस बेइज्जती का बदला तो मैं लूंगा। पछताएगा सरदार तू एक दिन। बहुत गुस्सा है मुझे।
ਰਾਜੂ ਦਾ ਫੋਨ ਆ ਗਿਆ, ਕੀ ਕਹਿੰਦਾ? ਹੈਲੋ, ਹਾਂ ਰਾਜੂ, ਘਰੇ ਮੀਟ ਬਣਾਇਆ ਖੇਤ ਤੂੰ? ਦਾਰੂ ਉਹ ਤਾਂ ਚੱਲ ਮੈਂ ਲੈ ਆਉਂਗਾ ਕੋਈ ਨਾ, ਪਰ ਹਜੇ ਮੈਂ ਘੰਟੇ ਤੱਕ ਆਉਂਗਾ। ਇਹਦਾ ਦਿਨ ਜਾ ਵਾਲਾ ਖੜਾ ਯਾਰ, ਮਾੜਾ ਜਿਹਾ ਹੋ ਜਾਣ ਦੇ ਕਵੇਲਾ ਜਿਹਾ, ਫਿਰ ਲੈ ਆਊਂ। ਹਾਂ ਠੀਕ ਆ, ਚੰਗਾ। ਲੈ ਯਾਰ, ਆਪਾਂ ਰਾਜੂ ਨੂੰ ਐਵੇਂ ਮਾੜਾ ਕਹੀ ਗਏ ਉਦੋਂ, ਇਹਦਾ ਮੀਟ ਬਣਾਈ ਬੈਠਾ ਕੰਜਰ ਦਾ ਆਪਣੇ ਖਾਤਰ। ਕਾਹਨੂੰ ਆ, ਦਿਲ ਦਾ ਵਧੀਆ ਹੁੰਦਾ, ਸਾਫ਼ ਆ ਹੁੰਦਾ।
सरदार जी भी आए नहीं, वो आ गए। आ जाओ सरदार जी।
ਓਏ ਆ ਗਿਆ ਰਾਜੂ ਯਾਰ।
बोतल लेकर आए हो?
ਲੈ ਫੜ ਬੋਤਲ।
चलो तुम इसे रखो, हम मीट लेकर आते हैं।
ਲੈ ਆ ਚੱਲ। ਕੀ ਬਣਾ ਲਿਆ ਤੈਂ?
आज तो बहुत ही अच्छी आइटम बनाई है, याद रखोगे आप। ऊपर बैठ जाओ।
ਬੱਕਰਾ ਬੁੱਕਰਾ ਲੈ ਆ।
ये लो सरदार जी, खाओ आप।
ਮਹਿੰਦੀ ਤਾਂ ਪੂਰੀ ਸਿਰ ਆਉਂਦੀ ਹੈ ਯਾਰ।
बहुत अच्छी चीज बनाई है आपके लिए, आपके लिए स्पेशल बनाया है कुछ।
ਤਰੀ ਵੀ ਪੂਰੀ ਗਾੜ੍ਹੀ ਆ ਓਏ।
खाओ साहब जी, खाओ।
ਖਾ ਤਾਂ ਮੈਂ ਲਊਂ, ਬਣਾਇਆ ਕੀ ਹੈ?
बहुत अच्छी चीज बनाई है आपके लिए। पैग तो मैं लगा लेता हूँ। क्या हुआ सरदार जी? खाओ, खाओ।
ਕੁਛ ਨਹੀਂ ਰਾਜੂ, ਚੱਲ ਜਾਨਾ ਯਾਰ ਮੈਂ।
आप और छक लेते मीट तो।
ਨਾ ਬਸ।
चलो ठीक है सरदार जी।
ਠੀਕ ਆ ਰਾਜੂ।
हमारे साथ पंगा लेता था, बोला था ना गांव जाने दे बच्चों के पास। अब तुम भी नहीं अपने बच्चे के पास रह सकते। उसका बच्चा उसी को खिला दिया। बिहारी के साथ पंगा।
ਕਾਹਦਾ ਮੀਟ ਹੋਇਆ ਯਾਰ? ਨਾ ਤਾਂ ਮੁਰਗਾ ਸੀ ਉਹ, ਨਾ ਬੱਕਰਾ ਸੀ, ਨਾ ਕੋਈ ਹੋਰ ਚੀਜ਼। ਐਂ ਜੇ ਕੋਈ ਲੱਗੀ ਜਾਂਦਾ ਵੀ ਇਹਨੇ ਇਨਸਾਨ ਦਾ ਮੀਟ ਬਣਾਇਆ ਹੁੰਦਾ ਜਿਵੇਂ। ਚੱਲ ਤੜਕੇ ਦੇਖਾਂਗੇ ਯਾਰ, ਹੁਣ ਤਾਂ ਮਨਾ ਘਰੇ ਚੱਲ ਕੇ।
ਉਹ ਸਹਿਜ ਇੱਥੇ ਵੀ ਨਹੀਂ ਹੈਗਾ। ਚਾਚੇ ਨੂੰ ਫੋਨ ਲਾ ਕੇ ਪੁੱਛਦਾ।
ਹੈਲੋ, ਹਾਂ ਚਾਚਾ, ਸਹਿਜ ਨਹੀਂ ਲੱਭ ਰਿਹਾ। ਨਾ ਨਾ, ਇੱਥੇ ਹੈ ਨਹੀਂ ਗਾ। ਤੂੰ ਆ ਜਾ, ਫੇਰ ਦੇਖਦੇ ਹਾਂ। ਚੱਲ ਠੀਕ ਆ।
ਕੀ ਆ ਬਈ ਰਾਜੂ, ਉਹਨੂੰ ਪੁੱਛਦੇ ਆਪਾਂ ਕੀ ਕਹਿੰਦਾ ਹੈਗਾ। ਖੜਾ ਦੇ ਬਈ ਮੋਟਰਸਾਈਕਲ, ਇੱਥੇ ਹੀ ਖੜਾ ਲਾ। ਉਹ ਬੈਠਾ।
ਪਹਿਲਾ ਕੰਮ ਰਾਮੂਆਂ ਨੇ ਬੇਲ ਖੱਟਣੀ, ਦੂਜਾ ਕੰਮ ਬੋਤਲਾਂ ਦੀ ਡੱਟ ਪੱਟਣੀ, ਓਏ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ।
ਓਏ ਰਾਜੂ, ਉਰੇ ਆ ਓਏ।
ओ सरदार, क्या हो गया?
ਉਰੇ ਆ ਤੂੰ।
सरदार गुस्सा में हो। हाँ सरदार, बताओ।
ਉਰੇ।
क्या बात है सरदार?
ਓਏ, ਆਪਣਾ ਸਹਿਜ ਨਹੀਂ ਲੱਭਦਾ, ਸਹਿਜ ਦੱਸ ਕਿੱਥੇ ਆ ਮੈਨੂੰ।
सरदार, मुझे क्या मालूम?
ਤੈਨੂੰ ਸਾਰਾ ਪਤਾ, ਦੱਸ ਦੇ ਤੂੰ।
सरदार जी, मुझे क्या पता, मैं थोड़ी ना हूँ, मैं तो जहाँ पे आया था, जहाँ पे बैठा हूँ।
ਮੈਨੂੰ ਸਾਰਾ ਪਤਾ, ਮੈਨੂੰ ਪਿੰਡ ਚੋਂ ਵੀ ਦੱਸਿਆ ਕੱਲ, ਸਹਿਜ ਤੇਰੇ ਨਾਲ ਤੀ, ਦੱਸ ਦੇ ਕਿੱਥੇ ਲੁਕੋਇਆ ਉਹ?
और मुझे नहीं, ਪਿੰਡ ਵਾਲੇ ਤਾਂ ਊਈਂ ਭਕਾਈ ਮਾਰਦੇ ਹੈਗੇ, ਮੈਂ ਕਿੱਥੇ ਲੁਕੋਇਆ, ਮੈਨੂੰ ਕੀ ਪਤਾ ਸਰਦਾਰ ਜੀ।
ਬਾਈ ਐ ਨਹੀਂ ਮੰਨਦਾ, ਫੜ ਇਹਨੂੰ ਤੂੰ।
ओ सरदार जी।
ਦੱਸ ਓਏ। ਆਹ ਫੜ ਇਹਦੀ ਬਾਂਹ ਜੋੜ।
एक मिनट, एक मिनट, एक मिनट सरदार जी, बताता हूँ, एक मिनट सुना, बताता हूँ, एक मिनट। सरदार जी, मुझसे गलती हो गई, सहज तो आपके पेट में है।
ਸਾਫ਼ ਸਾਫ਼ ਦੱਸ ਦੇ, ਕੀ ਬੋਲੀ ਜਾਂਦਾ ਯਾਰ ਤੂੰ?
सरदार जी, मुझे गुस्सा आ गया था।
ਕਿਹੜੀ ਗੱਲ ਦਾ?
आपने मुझे गांव नहीं जाने दिया ना, हमें भी बच्चों से मिलना था, आप भी बच्चों के साथ रहते हो ना, तो उसी बात का गुस्सा आ गया मुझको।
ਫੇਰ ਉਦੋਂ ਬਾਅਦ?
तो उसके बाद मैंने सहज को उठाकर जहाँ पे लाकर उसे मीट बनाकर आपको खिला दिया। मुझसे गलती हो गई सरदार जी।
ਹਾਏ ਓ ਰੱਬਾ, ਹਾਏ ਓ ਰੱਬਾ।
ਓਏ ਓਏ ਓਏ, ਕੋਈ ਨਾ, ਕੋਈ ਨਾ, ਕੋਈ ਨਾ, ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਤੂੰ ਉਹ ਨਾ ਕਰ। ਕੋਈ ਨਾ, ਕੋਈ ਨਾ, ਤਾਂ ਕਰਾਂਗੇ ਹੱਲ ਆਪਾਂ। ਤੂੰ ਬਾਈ ਬਾਈ ਬਣਿਆ। ਉਹ ਬਸ, ਉਹ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ, ਉਹ ਤਾਂ ਬਦਲਿਆ ਨਹੀਂ ਜਾ ਸਕਦਾ ਹੁਣ। ਉਹ ਤਾਂ ਹੁਣ ਆਪਾਂ ਪਹਿਲਾਂ ਦੇਖਣਾ ਸੀ ਇਹ ਤਾਂ। ਇਹ ਕਾਹਨੂੰ ਬਣਦੇ ਨੇ ਆਪਣੇ, ਇਹ ਨਹੀਂ ਬਣਦੇ ਹੁੰਦੇ।
ਬਾਈ, ਮੈਂ ਵੀ ਅੰਨ੍ਹਾ ਹੋ ਗਿਆ ਯਾਰ।
ਹੋਰ ਤੂੰ ਵੀ ਨਹੀਂ ਦੇਖਿਆ ਬਾਈ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਉਹ ਤਾਂ ਬਦਲਿਆ ਨਹੀਂ ਜਾ ਸਕਦਾ ਹੁਣ।
ਬਾਈ, ਮੈਂ ਵੀ ਅੰਨ੍ਹਾ ਹੋ ਗਿਆ ਸੀ ਯਾਰ। ਜੈਲੀ ਮੇਰੇ ਨਾਲ ਦੇਖੀ 30 ਸਾਲ ਲਾ ਗਿਆ। ਉਹਨੂੰ ਮੈਂ ਪ੍ਰਵਾਸੀ ਦੇ ਮਗਰ ਲੱਗ ਕੇ ਬਾਹਰੇ ਕੱਢਤਾ, ਮਹਾਂ ਲਾਲਚ 'ਚ, ਮਹਾਂ ਉਹ ਲੱਖ ਲੈਂਦਾ ਗਾ, ਇਹ 50,000 ਚ ਆ। ਪਰ ਬਾਈ ਇਹ ਆਪਣੇ ਨਹੀਂ ਬਣ ਸਕਦੇ।
ਬਾਈ ਇਹ ਨਹੀਂ ਬਣ ਸਕਦੇ,
ਬਾਈ। ਸਹੀ ਗੱਲ। ਪੰਜਾਬੀ ਬੰਦਾ ਪੰਜਾਬੀ ਹੁੰਦਾ ਯਾਰ।
ਪੰਜਾਬੀ ਤਾਂ ਬਾਈ ਪੰਜਾਬੀ ਹੁੰਦਾ, ਇਹ ਤਾਂ ਆਪਾਂ ਪਹਿਲਾਂ ਦੇਖਣਾ ਸੀ ਬਾਈ। ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਦੇਖ, ਹੁਣ ਤਾਂ ਉਹ ਬਦਲਿਆ ਨਹੀਂ ਜਾ ਸਕਦਾ।
ਇਹ ਬਈਏ ਬਾਈ ਕਿਸੇ ਦੇ ਮਿੱਤ ਨਹੀਂ।
ਨਾ ਨਾ ਬਾਈ ਨਾ।
ਹਾਂਜੀ ਬਾਈ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਇਹ ਅਸੀਂ ਇੱਕ ਥੋੜ੍ਹੀ ਜਿਹੀ ਸਿੱਖਿਆ ਵਾਲੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਬਾਈ ਪਿੱਛੇ ਜਿਹੇ ਕਾਂਡ ਬਹੁਤ ਹੋਏ ਨੇ, ਪ੍ਰਵਾਸੀਆਂ ਨੇ ਕੀਤੇ ਨੇ ਜਿਹੜੇ, ਤੇ ਇਹ ਹੁੰਦੇ ਵੀ ਰਹਿਣੇ ਨੇ ਬਾਈ, ਕਿਉਂਕਿ ਇਹ ਹੁੰਦੇ ਐਸੇ ਨੇਗੇ, ਇਹਨਾਂ ਦਾ ਬੈਕਗਰਾਉਂਡ ਐਸਾ ਹੀ ਹੁੰਦਾ। ਆਪਾਂ ਬਿਨਾਂ ਬੈਕਗਰਾਉਂਡ ਦੇਖੇ ਇਹਨਾਂ ਨੂੰ ਆਪਣੇ ਕੰਮ ਤੇ ਰੱਖ ਲੈਂਦੇ ਆ ਥੋੜ੍ਹੇ ਪੈਸਿਆਂ ਦੇ ਲਾਲਚ 'ਚ, ਕਿਉਂਕਿ ਇਹ ਸਸਤੇ ਹੁੰਦੇ ਨੇ ਤੇ ਇਹ ਤੋਂ ਬਾਅਦ ਕਾਂਡ ਹੋ ਜਾਂਦੇ ਤੇ ਬਾਅਦ 'ਚ ਆਪਾਂ ਪਛਤਾਉਂਦੇ ਆ। ਬਾਅਦ 'ਚ ਪਛਤਾਏ ਦਾ ਕੋਈ ਫਾਇਦਾ ਨਹੀਂ ਬਾਈ। ਤੇ ਪਹਿਲਾਂ ਇਹਨਾਂ ਦਾ ਪੂਰੀ ਵੈਰੀਫਿਕੇਸ਼ਨ ਕਰਕੇ ਰੱਖਿਆ ਕਰੋ ਤੇ ਜ਼ਿਆਦਾਤਰ ਆਪਣਿਆਂ ਨੂੰ ਪਹਿਲ ਦਿਓ, ਤਾਂ ਹੀ ਵਧੀਆ ਬਾਈ।
ਬਾਕੀ ਬਾਈ ਇਹਨਾਂ ਦਾ ਐਵੇਂ ਨਹੀਂ ਪਤਾ ਹੁੰਦਾ, ਉਧਰੋਂ ਕ੍ਰਾਈਮ ਕਰਕੇ ਇੱਧਰ ਆ ਜਾਂਦੇ ਨੇ ਤੇ ਇੱਧਰੋਂ ਕਰਕੇ ਉੱਧਰ ਵਗ ਜਾਂਦੇ ਨੇਗੇ। ਤੇ ਬਾਈ ਆਪਾਂ ਐਂ ਕਹਿਣਾ ਚਾਹੁੰਦੇ ਆ ਬਈ ਇਹਨਾਂ ਨੂੰ ਕੰਮ ਤੇ ਪਹਿਲ ਦੇਣ ਤੋਂ ਪਹਿਲਾਂ ਵੀ ਆਪਾਂ ਆਪਣੇ ਪੰਜਾਬੀਆਂ ਦਾ ਸਾਥ ਦਈਏ, ਹਨਾ। ਬਾਹਰਲੇ ਨੂੰ ਤਾਂ ਹਰੇਕ ਹੀ ਰੱਖ ਲੈਂਦਾ ਗਾ ਬਾਈ।
ਬਾਅਦ ਚ ਬਾਈ ਕੁਝ ਨਹੀਂ ਬਣਦਾ।
ਬਾਅਦ ਚੋਂ ਬਈ ਪਛਤਾਉਣਾ ਪੈਂਦਾ। ਲਾਲਚ, ਆਪਾਂ ਲਾਲਚ ਕਰ ਲੈਂਦੇ, 20 ਰੁਪਏ ਘੱਟ ਲੈਂਦੇ ਨੇ ਵੀ ਆਪਣੇ ਵੱਧ ਲੈਂਦੇ ਨੇਗੇ।
ਛੋਟੀ ਜੀ ਵੀਡੀਓ ਤੇ ਬਣਾ ਕੇ ਇਸ ਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਆ, ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ।
ਕਮੈਂਟ ਕਰਕੇ ਜਰੂਰ ਦੱਸਿਓ ਬਈ। ਧੰਨਵਾਦ ਜੀ।